ਮੈਂ ਦਵਾਈ ਖਾ ਰਹੀ ਸੀ ਪਟਿਆਲੇ ਤੋਂ, ਮੈਨੂੰ ਦਿੱਕਤ ਹੁੰਦੀ ਸੀ। ਮੈਂ ਇੱਥੋਂ ਦਵਾਈ ਖਾ ਰਹੀ ਹਾਂ, ਮੈਨੂੰ ਬਿਲਕੁਲ ਆਰਾਮ ਹੈ। ਇੱਥੇ ਬਈ ਆਪਣਾ ਕੋਈ ਪਰਚੀ ਦਾ ਪੈਸਾ ਨਹੀਂ, ਕੋਈ ਫੀਸ ਨਹੀਂ, ਕੋਈ ਦਵਾਈ ਦੀ ਫੀਸ ਨਹੀਂ ਗੀ, ਸਾਰੇ ਟੈਸਟ ਫ੍ਰੀ ਹੁੰਦੇ ਨੇ। ਮੈਨੂੰ ਬਹੁਤ ਆਰਾਮਦਾਰੀ ਹੈ ਇੱਥੇ। ਮੈਂ ਮੈਂ ਇੱਥੋਂ ਠੀਕ ਹੋ ਗਈ ਹਾਂ ਜੀ। ਮੈਂ ਇੱਥੇ ਆਪਣੇ ਸਰੀਰ ਬਈ ਮੇਰਾ ਠੀਕ ਨਹੀਂ ਰਹਿੰਦਾ, ਸਰੀਰ 'ਚ ਜਾਨ ਨਹੀਂ ਹੈ ਮੇਰੇ। ਮੈਂ ਇੱਥੋਂ ਦਵਾਈ ਲੈ ਜਾਂਦੀ ਹਾਂ, ਮੈਨੂੰ ਆਰਾਮਦਾਰੀ ਮਿਲਦੀ ਹੈ। ਮੈਂ ਪਹਿਲਾਂ ਪਟਿਆਲੇ ਤੋਂ ਦਵਾਈ ਖਾ ਰਹੀ ਸਾਂ, ਕਿਉਂਕਿ ਹੁਣ ਮੈਂ ਸਾਨੂੰ ਇੱਥੋਂ ਪਤਾ ਲੱਗ ਗਿਆ, ਅਸੀਂ ਹੁਣ ਇੱਥੇ ਦਵਾਈ ਲੈਣ ਵਾਸਤੇ ਆਉਂਦੇ ਹਾਂ। ਬਈ ਲਾਈਨਾਂ 'ਚ ਲੱਗਣਾ ਪੈਂਦਾ ਸੀ, ਕਈ ਵਾਰੀ ਉਹਦੇ ਚੱਕਰ ਵੀ ਆ ਜਾਂਦੇ ਸੀ, ਡਿੱਗ ਵੀ ਪੈਂਦੇ ਸੀ ਅਸੀਂ ਉੱਤੇ, ਕਿਉਂਕਿ ਇੰਨੀ ਲਾਈਨ ਲੱਗੀ ਹੁੰਦੀ ਸੀ, ਬਹੁਤ ਜ਼ਿਆਦਾ ਲਾਈਨ ਲੱਗੀ ਸੀ, ਧੱਕਾ ਧੱਕਾ ਪ- ਪੈਂਦਾ ਸੀ। ਬਹੁਤ ਜ਼ਿਆਦਾ ਫਾਇਦਾ ਹੈ ਸਾਨੂੰ ਇੱਥੋਂ ਆ ਕੇ। ਆਹ ਸਾਡੇ ਬੱਚੇ ਵੀ ਆ ਜਾਂਦੇ ਨੇ ਇੱਥੋਂ ਦਵਾਈ ਲੈਣ ਵਾਸਤੇ। ਅਸੀਂ ਕਹਿੰਦੇ ਹਾਂ ਵੀ ਪ੍ਰਾਈਵੇਟ ਦਵਾਈ ਦਵਾਈ ਲੈਣ ਚਲੀਏ, ਅਸੀਂ ਆਖਿਆ ਨਹੀਂ, ਬਸ ਇੱਥੋਂ ਸਾਨੂੰ ਆਰਾਮਦਾਰੀ ਹੈ, ਅਸੀਂ ਇੱਥੋਂ ਦਵਾਈ ਲੈਣੀ ਹੈ।
ਅਸੀਂ ਕਲੀਨਿਕ ਵਿੱਚ ਆਏ ਦਵਾਈ ਲੈਣ ਆਏ ਜੀ, ਜਵਾਕਾਂ ਦੀ ਦਵਾਈ ਲੈਣ ਵਾਸਤੇ ਆਏ ਜੀ। ਸਾਨੂੰ ਦੂਰ ਦੂਰ ਤੱਕ ਜਾਣਾ ਪੈਂਦਾ ਜੀ, ਪਟਿਆਲੇ ਤੱਕ ਜੀ। ਸਾਡੇ ਘਰ ਪਰਿਵਾਰ 'ਚ ਕਿਸੇ ਨੂੰ ਵੀ ਪ੍ਰੋਬਲਮ ਹੁੰਦੀ ਹੈ, ਅਸੀਂ ਇੱਥੇ ਆਉਂਦੇ ਹਾਂ ਕਲੀਨਿਕ। ਸਾਡੇ ਪਿੰਡ ਲਾਗੇ ਲਾਗੇ ਜੀ, ਦੂਰ ਨਹੀਂ ਜਾਣਾ ਪੈਂਦਾ ਸਾਨੂੰ। ਬਹੁਤ ਵਧੀਆ ਕੀਤਾ ਸਰਕਾਰ ਨੇ। ਸਾਨੂੰ ਕਿਤੇ ਵੀ ਪਰਚੀ ਪੁਰਚੀ ਬਣਾਉਣ ਦੀ ਲੋੜ ਨਹੀਂ ਪੈਂਦੀ। ਸਾਨੂੰ ਪਰਚੀ ਤੋਂ ਫ੍ਰੀ ਮਿਲਦੀ ਹੈ, ਦਵਾਈ ਫ੍ਰੀ ਮਿਲਦੀ ਹੈ, ਟੈਸਟ ਫ੍ਰੀ ਹੁੰਦੇ ਸਾਰੇ ਜੀ। ਬਹੁਤ ਵਧੀਆ ਸਹੂਲਤਾਂ ਦੇ ਰਿਹਾ ਸਰਕਾਰ। ਸਾਰਾ ਸਟਾਫ ਬਹੁਤ ਵਧੀਆ ਜੀ, ਡਾਕਟਰ ਸਾਹਿਬ ਵੀ ਬਹੁਤ ਵਧੀਆ ਜੀ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਸਾਨੂੰ ਇੱਥੇ ਆਉਂਦੀ। ਇਹ ਕਲੀਨਿਕ ਖੋਲ੍ਹਣ ਲਈ ਭਗਵੰਤ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।